ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗੱਬਣ ਵੈੜਾਂ ਲੈ ਕੇ ਆਏ ਆ ਤੇ ਤਿੰਨੇ ਹੀ ਥੋੜੇ ਥੋੜੇ ਦਿਨ ਲੈਂਦੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਪੂਰਾ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਜੀ?
ਨੇੜੇ ਆ ਰਹਿ ਗਿਆ ਮੱਜੂਕੇ, ਤਲਵੰਡੀ, ਰਾਮਗੜ੍ਹ, ਭਾਗੀਕੇ ਤੇ ਸ਼ਹਿਰ ਰਹਿ ਗਿਆ ਨਿਹਾਲ ਸਿੰਘ ਵਾਲਾ ਤੇ ਭਦੌੜ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਜੀ।
8727809154।
ਠੀਕ ਆ, ਇਧਰੋਂ ਸਟਾਰਟ ਕਰੀਏ ਫਿਰ ਬਾਈ ਆਪਾਂ।
ਇਧਰੋਂ ਹੀ ਕਰ ਲਓ। ਹਾਂ,
ਬਾਈ ਜਿਹੜੀ ਆਪਾਂ ਸਾਹਮਣੇ ਟੌਪ ਦਾ ਨਗੀਨਾ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਪਿਓਰ ਦੂਜਾ ਬਈ।
ਪਿਓਰ ਦੂਜਾ ਸੂਆ ਸੂੰਦੀ ਆ ਬਾਈ, ਓਰੀਜਨਲ ਬਾਈ ਕਹਿੰਦਾ ਦੂਜਾ ਸੂਆ ਸੂੰਦੀ ਆ ਤੇ ਫੁੱਲ ਬਰੀੜਾ, ਫੁੱਲ ਕੱਦ ਆ।
ਹਾਂ, ਓਰੀਜਨਲ ਦੂਜਾ
ਕੋਈ ਵੀ ਬਾਈ ਛੋਟੀ ਨਾ ਸਮਝੋ ਹਨਾ, ਜਿੱਦਾਂ ਮਤਲਬ
ਉਹ ਲਗਾਦਾ ਤੇ ਚੀਜ਼ ਤਾਂ ਬਾਹਰ ਦਿਖਾਉਂਦੇ ਆਪਾਂ, ਚੀਜ਼ ਕਿਆ ਬਾਤ ਚੀਜ਼ ਆ।
ਹਾਂ ਬਾਈ ਮੈਂ ਕਹਿੰਦਾ ਨਗੀਨਾ ਹੀ ਆ ਟੌਪ ਦਾ, ਸਹੀ ਗੱਲ ਆ।
ਥਣ ਥੁਣ ਲੇਵਾ ਲੂਆ ਪਿੱਠ ਪੁੜਾ ਦਿਖਾਉਂਦੇ ਆ ਦਾ।
ਚੌੜੀ ਚੂੜੀ ਤੇ ਲੰਮੀ ਲੰਮੀ ਨਾ ਬਾਈ ਫੁੱਲ ਆ ਗਈ। ਤੇ ਫੇਸ ਕੁਆਲਿਟੀ ਚੈੱਕ ਕਰ ਲਓ, ਮੈਂ ਕਹਿਣਾ ਪਹਿਲੀ ਵਾਰ ਦੇਖਣ ਤੇ ਹੀ ਬੰਦੇ ਨੂੰ ਪਸੰਦ ਆ ਜਾਣੀ ਆ ਕਿ ਨਹੀਂ ਇਹ ਚੀਜ਼।
ਹਾਂ, ਲੈ ਨਹੀਂ, ਜਿਹੜਾ ਪਰਖੂ ਆ ਉਹਨੇ ਤਾਂ ਉਹਦੇ ਪਹਿਲੇ ਨੰਬਰ ਫੋਨ ਤੇ ਲੈ ਲੈਣੀ ਆ।
ਤੇ ਬਾਈ ਥਣ ਚੈੱਕ ਕਰ ਲਓ, ਮੈਂ ਕਹਿਣਾ ਮੱਝਾਂ ਦੇ ਵੀ ਨਹੀਂ ਥਣ ਹੋਣਾ ਇਹ ਜਿਹਾ ਹਨਾ ਬਾਈ, ਜਿੰਨਾ ਸੋਹਣਾ ਥਣ ਲੱਗਿਆ ਵਾ।
ਨਾ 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 ਨਾ, ਬੜਾ ਚੰਗਾ ਥਣ ਲੱਗਿਆ ਵਾ,
ਤੇ ਜਦੋਂ ਨਾ ਸੂਣਾ ਨਾ ਪੰਡਾ ਬੰਨ ਕੇ ਸੂਣਾ ਕਿ ਨਹੀਂ ਬਾਈ।
ਪੰਡਾ ਮੰਨ ਕੇ ਸੂਗੀ।
ਬਹੁਤ ਸੋਹਣਾ ਆਰਡਰ ਤਿਆਰ ਕਰਨਾ ਕਰਮ ਵਾਲੀ ਨੇ।
ਹਾਂ,
ਫਿਕਸ ਹਵਾਨੇ ਦੀ ਆ, ਕੋਈ ਟੁੱਟ ਲੇਵਾ ਨਹੀਂ। ਖੋਲ ਦੇ ਜੰਗ, ਤੋੜ ਲਿਆ ਬਾਈ।
ਨਾ ਨਾ,
ਲੈ ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਤੇ ਜੰਗ ਕਿੰਨਾ ਕੁ ਦੁੱਧ ਪਾਇਆ ਬਾਈ ਪਿਛਲੇ ਸੂਏ ਨੇ?
ਉਹਦਾ ਕਹਿੰਦੇ ਸੀ ਬਾਈ 22 ਲੀਟਰ ਦੀ ਓਟ ਦੇ ਦੀ ਜਿੰਨਾ ਤੋਂ ਲਈ ਆ, ਚੋਇਆ ਸੀ ਕਹਿੰਦੇ।
ਠੀਕ ਆ।
ਅਗਲਾ ਆਪਦਾ ਏਰੀਆ ਲੈ ਲੈ, ਪਰ ਇੰਨੇ ਵਾਲੀ ਹੈਗੀ ਆ ਇਹ।
ਬਾਕੀ ਬਾਈ ਹੈਗੀ ਆ ਬੈੜ 10 ਦੀ ਆ, ਨਰੋਈ ਨਿੱਗਰ ਨਾ ਬਾਈ ਫੁੱਲ ਆ ਗਈ, ਕਿਸੇ ਪੱਖ ਤੋਂ ਲਿੱਸੀ ਲਾਮੀ ਨਹੀਂ। ਤੁਸੀਂ ਆਪ ਹੀ ਦੇਖ, ਜਿਹੜੇ ਨੂੰ ਬਾਈ ਪਤਾ ਜੰਗ ਉਹ ਤਾਂ ਦੇਖ ਹੀ ਲੈਣੀ ਆ ਉਹਨੇ ਤਾਂ ਹਨਾ।
ਮੈਂ ਕਹਿੰਦਾ ਯਾਰ ਬੈੜ ਪੂਰੀ ਸਿਰਾ ਤੇ ਮੁੱਲ ਵੀ ਆਪਾਂ ਉਹ ਐ ਨਹੀਂ ਕਰਨੇ ਜਿਵੇਂ ਅਗਲੇ ਕਰਦੇ ਆ।
ਲੈ ਬਾਈ ਹਵਾਨਾ ਚੈੱਕ ਕਰ ਲਓ, ਮੈਂ ਕਹਣਾ ਜਦੋਂ ਨੂੰ ਸੂਣਾ ਤੁਰਿਆ ਨਹੀਂ ਜਾਣਾ ਭੈਣ ਤੋਂ ਹਨਾ, ਬੈਠਿਆ ਜਾਵੇ।
ਤੁਰਿਆ ਨਹੀਂ ਜਾਣਾ ਤੇ ਯਾਰ, ਨਾ ਤੁਰਿਆ ਜਾਵੇ ਨਾ ਬੈਠਾ ਜਾਵੇ, ਹਜੇ ਤਾਂ ਸਾਫ ਆ ਪੂਰਾ ਪੂਰਾ, ਨਾ ਬੈਠਾ ਜਾਵੇ ਨਾ ਤੁਰਿਆ ਜਾਵੇ।
ਸਹੀ ਗੱਲ ਆ। ਮੈਂ ਕਹਣਾ ਜੇ ਕਿਸੇ ਨੇ ਸੇਵਾ ਸੰਭਾਲ ਹੋਰ ਕਰ ਲਈ ਨਾ, 4 ਦਿਨ ਬੈੜ ਦੱਸੂਗੀ ਆਪਦੇ ਆਪ।
ਦੱਸੂਗੀ।
ਤੋਰਾ ਚੈੱਕ ਕਰ ਲਓ ਬਾਈ, ਇੱਕ ਨੰਬਰ ਆ, ਇਹ ਨਹੀਂ ਹੈਗਾ ਵੀ ਬੜਾ ਪੇਚ ਆ ਬੈੜ ਕਿ ਨਹੀਂ ਬਾਈ।
ਨਾ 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 ਬੈੜ
ਕੀ ਮੁੱਲ ਆ ਫਿਰ ਜੱਗ ਬਾਈ?
ਮੁੱਲ ਯਾਰ ਹੁਣ ਮੈਂ ਇਹਨੂੰ ਦੱਸ ਦਿੰਦਾ, ਆਪਾਂ ਐ ਨੀ ਕਹਿਣਾ ਉਹਨੇ ਆਹ ਕਰਨਾ ਸੀ, ਉਹਨੇ ਕਰਨਾ ਇਹਦਾ ਜਿਹਨੇ ਕਰਨਾ ਸੀ ਕਰਨਾ ਸੀ 85 70, ਆਪਾਂ 65,000 ਦੀ ਦੇ ਦੇਣੀ ਆ।
ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਨੇ, ਮੁੱਲ ਕਰਨ।
ਚੱਕ ਲਾ ਹਨਾ, ਆਪਾਂ ਰੱਖਣ ਵਾਲੀ ਗੱਲ ਨਹੀਂ ਤਾਂ ਖੜਾਉਣੀ ਨਹੀਂ ਹੁੰਦੀ, ਦੇਣੀ ਹੁੰਦੀ ਆ।
ਠੀਕ ਆ ਬਾਈ, ਬਾਈ ਕਹਿੰਦਾ ਮੁੱਲ ਕਰਨਾ ਹੁੰਦਾ ਤਾਂ 75 80 ਕਰਦਾ।
65 ਦੀ ਦੇਣੀ ਆਪਾਂ, 80 ਵੀ ਹੋਣਾ ਸੀ ਤਾਂ ਬਈ ਬੈਠ ਤਾਂ ਹੋਣਾ ਸੀ 80 85।
ਹਾਂ ਬਾਈ ਹੋਣਾ ਹੀ ਸੀਗਾ, ਸਹੀ ਗੱਲ ਆ। ਲੈ ਬਾਈ ਲੈ ਮੜਾ ਚੈੱਕ ਕਰਾ ਦੇ ਬਾਈ, ਬੋਦੀ ਬਾਦੀ ਫੁੱਲ ਕਮਾਲ ਦੇ ਆ ਬਾਈ, ਛੋਟਾ ਛੋਟਾ ਕਰਨਾ, ਫੁੱਲ ਬਰੀਡ ਆ।
ਹੁਣ ਜਿਹਨੂੰ ਪਰਖਾ ਉਹ ਤਾਂ ਕਹਿ ਦੂ, ਉਹਨੂੰ ਤਾਂ ਪਤਾ ਪੂਰੀ ਚੰਗੀ ਬਸਵੀ ਆ।
ਹਾਂ ਵਸੀ ਹੋਈ ਆ ਬਾਈ ਹਜੇ।
ਹਾਂ, ਐ ਨਹੀਂ ਕੋਈ ਵੀ ਗਾਂ ਗਈ।
ਬਾਕੀ ਇਹ ਨਹੀਂ ਵੀ ਟੁੱਟ ਮਾਲੇ ਵਾਲਾ ਜਮਾ ਫਿਕਸ ਹਵਾਨਾ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਵਾ। ਬਾਕੀ ਮੁੱਲ ਵੀ ਬਾਈ ਨੇ ਜਮਾ ਜਾਇਜ਼ ਕੀਤਾ। ਬਾਕੀ ਹਜੇ ਕੱਚੀ ਆ, ਕੱਚੀ ਵਾਲਾ ਹੁੰਦਾ ਕਿ ਨਹੀਂ ਬਾਈ,
ਮੈਂ ਕਹਣਾ ਬਾਈ ਇਹ ਕੱਚੀ ਦਾ ਵੀ ਇਹਦਾ ਕੱਚੀ ਵੀ 80 ਦੀ ਵਿਕਣ ਵਾਲੀ ਆ, ਜਿਹਨੇ ਲੈਣੀ ਆ ਉਹ ਤਾਂ ਉਹਦੀ ਮਿੰਟ ਲਾਉਣਾ।
ਵਿਕਣ ਵਾਲੀ ਆ ਬਾਈ। ਸਹੀ ਗੱਲ ਆ। ਅੱਗੇ ਬਾਈ 2 ਨੰਬਰ ਤੇ
ਇਹ ਤੀਜਾ ਸੂੰਦੀ ਆ।
ਇਹ ਤੀਜਾ ਸੂੰਦੀ ਆ। ਕਿੰਨਾ ਕੁ ਟਾਈਮ ਬਾਕੀ ਆ ਬਾਈ?
ਤੀਜਾ ਲਾ ਲਿਆ ਅਗਲਾ, ਕਿਹਾ ਉਹਨਾਂ ਨੇ ਦੂਜਾ, ਪਰ ਤੀਜਾ ਲਾ ਲਈ।
ਇਹਦਾ ਕਿੰਨਾ ਕੁ ਟਾਈਮ ਬਾਕੀ ਆ?
ਇਹ ਲੈ ਜੂ ਹਜੇ 5-7 ਦਿਨ।
5-7 ਦਿਨ ਲੈ ਜੂਗੀ। ਬਲਟ ਲਾ ਬਹੁਤ ਦਿਖਾਉਂਦੀ ਆ ਹਨਾ।
ਹਾਂ, 5-7 ਦਿਨ ਲਊਗੀ ਇਹ।
ਲੈ ਬਾਈ ਕੱਲਾ ਕੱਲਾ ਥਣ, ਥਣ ਬਹੁਤ ਸੋਹਣਾ ਲੱਗਿਆ ਯਾਰ ਹਨਾ।
ਹਾਂ, ਇਹਦਾ ਵੀ ਥਣ ਦਿਖਾ ਦੇ ਮੂਹਰੋਂ, ਦੇਖ ਥਣ ਕਹੇ ਜਾ, ਗੁੱਲੇ ਵਾਲਾ ਥਣ ਇਹਦਾ ਵੀ।
ਲੈ ਬਾਈ ਕਮਾਲ ਦਾ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਤੇ ਥਣ ਲੱਗਾ। ਅੱਡਰ ਤੇ ਬਹੁਤ ਸਫਾਈ ਆ ਯਾਰ ਹਨਾ।
ਬਾਹਲੀ ਸਫਾਈ ਆ, ਬਾਹਲਾ ਥਣ ਚੰਗਾ ਲੱਗਿਆ ਵਾ। ਬਾਕੀ ਆਪਣਾ ਚਾਰੂ ਚੂਰੂ ਬਹੁਤ ਆ।
ਠੀਕ ਆ। ਚਾਰੂ ਚੂਰੂ ਵੀ ਬਾਈ ਕਹਿੰਦਾ
ਆਏ ਨਹੀਂ ਆ ਦੇ ਲੈ ਤੇਰੇ ਸਾਹਮਣੇ ਚੱਟੀ ਚੱਟੀ ਜਾਂਦੀ ਆ ਖੁਰਲੀ।
ਠੀਕ ਆ ਬਾਈ। ਬਾਈ ਕਹਿੰਦਾ ਚੱਟ ਕੇ ਰੱਖ ਦਿੰਦੇ ਆ ਖੁਰਲੀ ਵੀ, ਕਿਉਂਕਿ ਚਾਰੂ ਬਾਹਲੀ ਆ। ਚਾਰੂ ਪਸ਼ੂ ਹੀ ਦੁੱਧ ਦਿੰਦਾ ਕਿ ਨਹੀਂ ਬਾਈ?
ਬਾਕੀ ਦੁੱਧ ਦਿੰਦਾ।
ਹੂੰ
ਇਹਦਾ ਗੱਲ ਕਰ ਹੁਣ ਆਪਣਾ ਜਿਹੜਾ ਦੋ ਜਿਹੜੀਆਂ ਪਾਸੇ ਵਾਲੀਆਂ ਹੁਣੇ ਹੀ ਆਈਆਂ ਹਜੇ, ਰਜਾਈਆਂ ਨਹੀਂ, ਪਾਣੀ ਪੂਣੀ ਨਹੀਂ ਪੀਤਾ ਇਹਨਾਂ ਨੇ ਹਜੇ, ਹਜੇ ਉਵੇਂ ਹੀ ਆ।
ਹੂੰ ਠੀਕ ਆ ਬਾਈ।
ਹਾਂ,
ਲੈ ਬਾਈ ਤੋਰਾ ਚੈੱਕ ਕਰ ਲਓ। ਬਾਕੀ ਬਾਈ ਕਹਿੰਦਾ ਤੀਜਾ ਸੂਆ ਤੇ ਦਿਨ ਹਜੇ ਲੈ ਜੂਗੀ। ਜੰਗ ਕਿੰਨੇ ਕੁ ਲੈ ਜੂ ਐਸਟੀਮੇਟ ਜੇ ਬਾਈ?
5-7 ਦਿਨ ਤਾਂ ਲਊਗੀ ਨਾ।
ਠੀਕ ਆ, ਬਾਕੀ ਲੈ ਜੂ ਹਨਾ, ਢਿੱਲਾਂ ਬਹੁਤ।
ਹਾਂ, ਇੰਨੇ ਕੀ ਲਊਗੀ ਬਸ। ਹਾਂ,
ਅੱਡਰ ਨੇ ਬਹੁਤ ਸੋਹਣਾ ਤਿਆਰ ਕਰਨਾ। ਤੇ ਕਿੰਨਾ ਕੁ ਦੁੱਧ ਹਜੇ ਬਲ ਢਿੱਲਾਂ ਬਾਈ ਬਹੁਤ ਦਿਖਾਉਂਦੀ ਆ, ਕੱਚੀ ਕੱਚੀ ਪਈ ਆ, ਜਦੋਂ ਸੂਣਾ ਪੰਡਾ ਬੰਨ ਕੇ ਨੇ ਸੂਣਾ ਕਰਮ ਵਾਲੀ ਨੇ।
ਪੰਡਾ ਮੰਨ ਕੇ ਸੂ।
ਤੇ ਜੰਗ ਕਿੰਨਾ ਕੁ ਦੁੱਧ ਸੀ ਬਾਈ ਰਿਕਾਰਡ ਇਹਦਾ ਪਿਛਲੇ ਸੂਏ ਦਾ?
13 ਲੀਟਰ ਬਾਈ ਚੋਇਆ ਕਹਿੰਦੇ ਇਹਦਾ।
ਠੀਕ ਆ।
ਹਾਂ,
ਤੇ ਐਤਕੀ ਫਿਰ ਕਿੰਨਾ ਕੁ ਮੰਨ ਕੇ ਲੈ ਜੇ ਅਗਲਾ?
ਮੰਨ ਲਓ 15, ਮੰਨ ਲਓ 15 ਤਾਂ ਦਊਗੀ, ਦੇਣਾ ਚਾਹੀਦਾ।
ਬਾਕੀ ਦੇਣਾ ਚਾਹੀਦਾ ਹਨਾ।
ਹਾਂ,
ਬਲ ਢਿੱਲਾਂ ਚੈੱਕ ਕਰਾ ਦੇ ਮੜੀਆਂ ਖਿੱਚ ਕੇ ਬਾਈ, ਏਰੀਆਂ ਪਈਆਂ।
ਬਾਕੀ ਅਗਲੇ ਦੀ ਸੇਲ ਹੁੰਦੀ, ਬਾਲ ਢਿੱਲਾਂ ਬਹੁਤ ਆਈਆਂ।
ਸਹੀ ਗੱਲ ਆ। ਲੈ ਠੰਡੀ ਸੀਲ ਬਾਈ ਫੁੱਲ ਆ।
ਲੈ ਗਰਮ ਨਹੀਂ ਗੀ। ਲੈ
ਬਲ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਇਹਦਾ ਆਪਾਂ ਇਹ ਦੇ ਦਾਂਗੇ 42,000 ਦੀ।
ਲੈ ਬਾਈ ਜਮਾ ਜਾਇਜ਼ ਮੁੱਲ ਆ, ਅੱਜ ਕੱਚੀ ਆ, ਕੱਚੀਆਂ ਵਾਲਾ ਮੁੱਲ ਹੋਈ ਜਾਂਦਾ, ਜਦੋਂ ਮਤਲਬ ਤਿਆਰ ਹੋ ਗਈ ਉਦੋਂ ਹੈ ਜਾਊ ਨਹੀਂ ਬਾਈ।
ਹਾਂ, ਪੂਰੇ ਟਾਇਟ ਲੇਵੇ ਦੀ ਬਣਨਾ, ਇਹ ਐਡਾ ਲੇਵਾ ਆਉਣਾ।
ਟੈਟ ਲੇਵੀ ਦੇ ਆ। ਬਾਕੀ ਬਾਈ ਕੱਦ ਕੋਈ ਬੜਾ ਵੱਡਾ ਨਹੀਂ ਨਾ ਬੜਾ ਛੋਟਾ ਕਿ ਨਹੀਂ ਵੀ ਜੰਗ?
ਛੋਟਾ ਜਮ ਨਾ ਛੋਟੀ ਆ ਨਾ ਵੱਡੀ ਆ।
ਹਾਂ, ਦਰਮਿਆਨੇ ਕੱਦ ਦੀ ਆ ਬਾਈ।
ਹਾਂ,
ਤੇ ਅੱਗੇ ਬਾਈ ਜੰਗ 3 ਨੰਬਰ।
ਇਹ ਵੀ ਪਿਓਰ ਦੂਜਾ ਸੂੰਦੀ ਆ, ਇਹਦਾ ਆਪਣਾ ਕੋਈ ਤੀਜਾ ਮੰਨੇ।
ਠੀਕ ਆ, ਠੀਕ ਆ। ਇਹ ਵੀ ਬਾਈ ਕਹਿੰਦਾ ਪਿਓਰ ਦੂਜਾ ਸੂਆ ਸੂੰਦੀ ਆ। ਬੋਦੀ ਬਾਈ ਚੈੱਕ ਕਰ ਲਓ।
ਹਾਂ, ਆਦੇ ਬਸੂਈ ਆ, ਬੈੜੀ ਆ।
ਲੈ ਬਾਈ ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਪਿਆਰੀ ਆ, ਛੋਟਾ ਛੋਟਾ ਕੰਨ ਆ ਹਨਾ।
ਹਾਂ, ਪੂਰੀ ਚੰਗੀ ਆ ਦੇ ਬੋਦੀ,
ਤੇ ਬਾਕੀ ਆਪਾਂ ਥਣ ਚੈੱਕ ਕਰਾ ਦੇਣਾ, ਬਹੁਤ ਸੋਹਣਾ ਥਣ ਹੈਗਾ, ਚਾਰੇ ਥਣ ਨਿਖੜਵੇਂ ਤੇ ਪੂਰੇ ਬਿੱਥੀ ਤੇ ਆ।
ਪੂਰਾ ਮੁੱਠੀ ਵਾਲਾ ਥਣ ਯਾਰ।
ਅੱਡਰ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਹਨਾ।
ਟਾਇਟ ਆਰਡਰ ਦੇਣਾ ਬਈ ਯਾਰ, ਜਮਾ ਟਾਇਟ ਆਰਡਰ।
ਟੈਟ ਲੇਵੇ ਦੀਆਂ ਬਾਈ, ਮੋੜ ਲਿਆ ਖੋਲ ਲਿਆ।
ਇਹਦੀ ਬੇਲ ਭੋਰਾ ਉਹਦੇ ਨਾਲੋਂ ਜ਼ਿਆਦਾ ਹੀ ਆ ਪਹਿਲੀ ਨੰਬਰ ਵਾਲੀ ਨੂੰ।
ਠੀਕ ਆ ਬਾਈ।
ਇਹਨੂੰ ਮੈਂ ਛੋਟੀ ਨਾ ਮੰਨੇ ਕੋਈ, ਉਹਦੇ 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 ਜਿਹੇ ਕੱਦ ਦਾ ਬਸ ਉਹੀ ਆ।
ਲੈ ਬਾਈ ਸਹੀ ਗੱਲ ਆ। ਲੈ ਜੀ ਬੱਸੂ ਹੀ ਆ ਬਾਈ ਕਹਿੰਦਾ ਹਜੇ ਤੋਰਾ ਚੈੱਕ ਕਰ ਲਓ, ਤੋਰਾ ਤਾਰਾ ਜਮਾ ਇੱਕ ਨੰਬਰ ਆ ਗਈ। ਇਹ ਕਿੰਨਾ ਕੁ ਦੱਸਿਆ ਰਿਕਾਰਡ ਬਾਈ ਦੁੱਧ ਦਾ ਇਹਦਾ?
ਇਹਦਾ ਨਾ ਆਪਣਾ 16 ਲੀਟਰ ਉਹ ਕਹਿੰਦੇ ਸੀ ਚੋਇਆ
16 ਲੀਟਰ ਦੁੱਧ ਉਹ ਕਹਿੰਦੇ ਵੀ ਥੱਲੇ ਵਾਲਾ ਝੋਇਆ।
ਚੋਇਆ ਦਾ। ਹਾਂ, ਇਹ ਬੰਦੇ ਕੋਲੇ ਸੇਵਾ ਵਾਲੇ ਕੋਲੇ 20 ਕਿਲੋ ਵਾਲੀ ਆ ਇਹ।
ਠੀਕ ਆ ਬਾਈ।
ਐ ਨਹੀਂ ਵੀ ਆਪਾਂ ਉਹੀ ਕਹੀ ਜਾਂਦੇ, ਕੱਦ ਕਾਠ ਦੇ ਹਿਸਾਬ ਨਾਲ।
ਬਾਈ ਬਲਟ ਲਾਂ ਚੈੱਕ ਕਰ ਲਓ, ਫੁੱਲ ਪਈਆਂ। ਜਦੋਂ ਨੂੰ ਬਲਟ ਲਾਂ ਕੱਢ ਕੇ ਸੂਣਾ ਨਾ ਚੰਗੀ ਤਰ੍ਹਾਂ ਤਿਆਰ ਹੋ ਕੇ ਸੂਣਾ। ਕਰਮਨ ਨੇ ਬਹੁਤ ਸੋਹਣਾ ਥਣ ਲੱਗਿਆ, ਪੂਰੀ ਵਿੱਥੀ ਤੇ ਥਣ ਲੱਗਿਆ। ਬਾਕੀ ਫੇਸਬੁੱਕ ਚੈੱਕ ਕਰ ਲਓ, ਬਹੁਤ ਪਿਆਰਾ ਗਾ। ਕੀ ਮੁੱਲ ਆ ਫਿਰ ਜੰਗੇ ਦਾ ਜਾਇਜ਼ ਲੈਣ ਦੇਣ ਦਾ ਬਾਈ?
ਇਹ ਆਪਾਂ ਦੇ ਦਾਂਗੇ ਯਾਰ ਆਪਣਾ 57 ਦੀ ਦੇ ਦਾਂਗੇ, ਚੱਕ ਲਾ ਹੁਣ।
ਲੈ ਬਾਈ ਚੱਕੋ ਜਮਾ ਜਾਇਜ਼ ਮੁੱਲ ਆ।
ਮੁੱਲ ਦਾ ਮੈਂ 65 ਹੀ ਕਰਨਾ ਸੀਗਾ, ਉਹ ਚੱਲ ਉਹ ਅਗਲਾ ਕਹਿੰਦਾ ਉਹਦਾ ਤੂੰ ਐ ਕਰਿਆ, ਪਰ ਇਹ 57 ਦੀ ਦੇ ਦਾਂਗੇ।
ਠੀਕ ਆ ਬਾਈ।
ਹਾਂ ਹਾਂ,
ਬਾਈ ਕਹਿੰਦਾ 57,000 ਦੀ ਦੇ ਦਾਂਗੇ, ਨਵਾਂ ਹਾਣਾ ਕਿ ਨਹੀਂ ਵੀ।
ਨਵਾਂ ਹੁਣ।
ਤੇ ਨਾੜਾਂ ਨੂੜਾਂ ਨਾ ਬਰੀਕੀ ਜਿਹੀ ਠਾਉਂਦੀ ਆਉਂਦੀ ਆ ਅੱਡ ਤੇ ਫਿਕਸ ਹਵਾਨਾ, ਕੋਈ ਟੁੱਟਵਾਂ ਲੇਵਾ ਨਹੀਂ ਕਿ ਨਹੀਂ ਬਾਈ?
ਟੁੱਟਵਾਂ ਟੁੱਟਵਾਂ ਕੋਈ ਜਮਾਂ ਟਾਇਟ ਲੈ ਵਧੀਆ ਯਾਰ। ਐਂ ਤਾਂ ਕੋਈ ਮੰਨੇ ਹੀ ਨਾ।
ਠੀਕ ਆ ਬਾਈ। ਤੇ ਨਗ ਸੀਗੇ ਬਾਈ ਭਰਾ ਕੋਲੇ ਤਿੰਨ, ਆਪਾਂ ਤਿੰਨੇ ਹੀ ਦਿਖਾਤੇ ਜੇ। ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਨਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।